ਆਪਾਂ ਉਂਗਲਾਂ ਤੇ ਗਿਣ ਲਈਏ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਬਣਨ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸ਼ਾਇਦ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੀ ਨਵਾਂ ਜਿਹੜਾ ਧੜਾ ਬਣੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਧੜੇ ਦੇ ਜਿਹੜੇ ਆਗੂ ਨੇ, ਉਹ ਕਹਿੰਦੇ ਅਸੀਂ ਨਵੀਂ ਪਾਰਟੀ ਬਣਾਉਣੀ ਹੈ। ਲੇਕਿਨ ਇਸ ਦਰਮਿਆਨ ਜਿਹੜਾ ਸਿੱਖ ਵੋਟਰ ਹੈ, ਜੇ ਸਿੱਖਾਂ ਦੀ ਮੈਜੋਰਟੀ ਹੈ ਪੰਜਾਬ ਦੇ ਵਿੱਚ, ਉਹ ਦੁਚਿੱਤੀ ਚ ਹੈ ਕਿ ਆਖਿਰ ਕਿੱਧਰਲੇ ਪਾਸੇ ਨੂੰ ਉਹ ਜਾਏਗਾ। ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਤਾਂ ਤਰਾਸਦੀ ਰਹੀ ਹੈ। ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਨੇ ਪਾਰਟੀ ਬਣਾਈ ਸੀ ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ। ਉਹ ਵੀ ਪਾਰਟੀ ਜ਼ਿਆਦਾ ਨਹੀਂ ਚੱਲ ਸਕੀ, ਬਾਅਦ ਦੇ ਵਿੱਚ ਅਕਾਲੀ ਦਲ ਨਾਲ ਉਹਨਾਂ ਦਾ ਰਲੇਵਾਂ ਹੋਇਆ। ਅਕਾਲੀ ਦਲ 1920 ਬਣਿਆ ਸੀ ਰਵਿੰਦਰ ਸਿੰਘ ਉਹਨਾਂ ਦਾ, ਉਹ ਵੀ ਕੋਈ ਬਹੁਤਾ ਕਾਮਯਾਬ ਨਹੀਂ ਹੋਇਆ। ਫਿਰ ਸ਼੍ਰੋਮਣੀ ਅਕਾਲੀ ਦਲ, ਫਿਰ ਦਿੱਲੀ ਤੋਂ ਅਕਾਲੀ ਦਲ ਬਣੇ, ਉਹ ਵੀ ਪੰਜਾਬ ਦੇ ਵਿੱਚ ਸਰਨਾ ਸਾਹਿਬ ਬੜੇ ਉਹਨਾਂ ਨੇ ਪੰਜਾਬ ਦੇ ਵਿੱਚ ਸਰਗਰਮੀਆਂ ਰੱਖੀਆਂ, ਲੇਕਿਨ ਉਹ ਵੀ ਕੁਝ ਖਾਸ ਪ੍ਰਾਪਤੀਆਂ ਨਹੀਂ ਕਰ ਸਕੇ। ਸਮੇਂ-ਸਮੇਂ ਤੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਂ ਤੇ ਪਾਰਟੀਆਂ ਬਣੀਆਂ, ਅਕਾਲੀ ਦਲ 1920, ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ, ਜਿਹਦੀ ਸਥਾਪਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਸੀ, ਉਹਨੂੰ ਸਿੱਖਾਂ ਦੀ, ਪੰਥ ਦੀ ਔਰ ਪੰਜਾਬ ਦੀ ਨੁਮਾਇੰਦਾ ਜਮਾਤ ਮੰਨਿਆ ਜਾਂਦਾ ਰਿਹਾ। ਔਰ ਜਦੋਂ ਮੋਗੇ ਦੀ ਕਾਨਫਰੰਸ ਹੋਈ 2007 ਤੋਂ ਪਹਿਲਾਂ, ਮੈਂ ਵੀ ਉੱਥੇ ਸੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬੀ ਪਾਰਟੀ ਦੇ ਰੂਪ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਵਧਾਇਆ ਕਿ ਅਸੀਂ ਸਿਰਫ ਸਿੱਖ ਭਾਈਚਾਰਾ ਨਹੀਂ, ਅਸੀਂ ਤਾਂ ਪੂਰੇ ਪੰਜਾਬ ਦੀ ਪਾਰਟੀ ਹਾਂ, ਅਸੀਂ ਹਿੰਦੂਆਂ ਨੂੰ ਵੀ ਪੰਜਾਬ ਦੇ, ਅਸੀਂ ਸਾਰੇ ਭਾਈਚਾਰਿਆਂ ਨੂੰ, ਸਾਰੇ ਧਰਮ ਜਾਤਾਂ ਨੂੰ ਅਸੀਂ ਨਾਲ ਲੈ ਕੇ ਚੱਲਣਾ। ਪਰ ਆਪਸੀ ਭਾਈਚਾਰਕ ਸਾਂਝ ਦੇ ਪੱਖੋਂ ਸ਼੍ਰੋਮਣੀ ਅਕਾਲੀ ਦਲ ਨੇ ਚੰਗਾ ਕੰਮ ਕੀਤਾ, ਬੀਜੇਪੀ ਨਾਲ ਵੀ ਸਾਂਝ ਕੀਤੀ, ਲੋਕਾਂ ਨੇ ਪਸੰਦ ਕੀਤਾ ਪੰਜਾਬ ਦੇ। ਪਰ ਅਕਾਲੀ ਦਲ ਪੰਜਾਬ ਦੇ ਹੱਕਾਂ ਦੀ ਰਾਖੀ ਨਹੀਂ ਕਰ ਸਕਿਆ।